ਸਤਿ ਸ਼੍ਰੀ ਅਕਾਲ। ਹਰ ਰੋਜ਼ ਦੀ ਤਰ੍ਹਾਂ programme prime discussion with Jatinder Pannu ਲੈ ਕੇ ਇੱਕ ਵਾਰ ਫਿਰ ਤੋਂ ਤੁਹਾਡੇ ਸਾਰਿਆਂ ਦੇ ਰੂਬਰੂ ਹੋ ਗਏ ਹਾਂ। ਮੈਂ ਹਾਂ ਨਵਜੀਤ। ਦੇਸ਼ ਦੁਨੀਆ ਦੇ ਅਹਿਮ ਮਸਲਿਆਂ ਤੇ ਗੱਲਬਾਤ ਲਈ ਸੀਨੀਅਰ ਪੱਤਰਕਾਰ ਜਤਿੰਦਰ ਪੰਨੂ ਜੀ ਦਾ ਸਾਥ ਹੈ। ਸਭ ਤੋਂ ਪਹਿਲਾਂ ਸਵਾਗਤ ਕਰਦੇ ਪੰਨੂ ਸਾਹਿਬ, ਸਵਾਗਤ ਜੀ, ਸਤਿ ਸ਼੍ਰੀ ਅਕਾਲ।
ਜੀ ਸ਼ੁਕਰੀਆ ਨਵਜੀਤ ਜੀ, ਸਤਿ ਸ੍ਰੀ ਅਕਾਲ।
ਪੰਨੂ ਸਾਹਿਬ, ਮੱਧ ਪ੍ਰਦੇਸ਼ ਦੇ ਮੰਤਰੀ ਦੇ ਖਿਲਾਫ ਮਾਮਲਾ ਅਦਾਲਤ ਵਿੱਚ ਪਹੁੰਚਿਆ। ਅੱਜ ਸੁਪਰੀਮ ਕੋਰਟ ਨੇ SIT ਬਣਾ ਦਿੱਤੀ ਹੈ। ਵੈਸੇ ਤਾਂ ਕਈ ਵਾਰ ਅਜਿਹੇ ਚਿਹਰੇ ਨੇ ਜਿਨ੍ਹਾਂ ਦੇ ਖਿਲਾਫ ਬਹੁਤੀ ਕਾਰਵਾਈ ਹੋਈ ਨਹੀਂ, ਪਰ ਅਦਾਲਤ ਸਖਤ ਹੈ। ਕਿਵੇਂ ਦੇਖਦੇ ਇਸ ਮਾਮਲੇ ਨੂੰ?
ਦੇਖੋ, ਮੈਂ ਇਸ ਗੱਲ ਤੇ ਅਦਾਲਤ ਦਾ ਧੰਨਵਾਦੀ ਹਾਂ। ਦੇਸ਼ ਦੀ ਸਭ ਤੋਂ ਵੱਡੀ ਅਦਾਲਤ ਨੇ ਇੰਨੀਆਂ ਕੁ ਝਿੜਕਾਂ ਮਾਰੀਆਂ, ਇੰਨਾ ਕੁ ਸ਼ਰਮਿੰਦਾ ਕੀਤਾ ਕਿ ਮੰਤਰੀ ਨੂੰ ਆਪਣੇ ਆਪ ਅਹੁਦਾ ਛੱਡ ਜਾਣਾ ਚਾਹੀਦਾ। ਬਲਕਿ ਇਹ ਆ ਕਿ ਜਿਹੜੀ ਹਰਕਤ ਉਹਨੇ ਕੀਤੀ ਤੇ ਜਿੰਨੀ ਉਹਦੀ ਭੰਡੀ ਹੋ ਚੁੱਕੀ ਹੈ, ਉਹਨੂੰ ਜਨਤਕ ਜੀਵਨ ਤੇ ਰਾਜਨੀਤਿਕ ਖੇਤਰ ਚੋਂ ਲਾਂਭੇ ਹੋ ਜਾਣਾ ਚਾਹੀਦਾ। ਇਹਦੀ ਇਸ ਹਰਕਤ ਦੇ ਨਾਲ ਪਾਰਟੀ, ਇਹਦੇ ਰਾਜ ਦੀ ਸਰਕਾਰ, ਇੱਥੋਂ ਤੱਕ ਕਿ ਦੇਸ਼ ਪੂਰੇ ਦੇ ਵਿੱਚ ਸ਼ਰਮਿੰਦਗੀ ਦੀ ਲਹਿਰ ਫੈਲੀ ਹੈ। ਉਹਨੂੰ ਕੋਈ ਇਹੋ ਜਿਹੀ ਗੱਲ ਨਹੀਂ। ਫਿਰ ਉਹਨੇ ਮੁਆਫੀ ਮੰਗੀ ਤੇ ਹੱਸਦਿਆਂ ਹੱਸਦਿਆਂ ਮੰਗੀ। ਦੂਸਰੀ ਵਾਰ ਉਹਨੂੰ ਆਖਿਆ ਗਿਆ ਸੀਰੀਅਸਲੀ ਮਾਫੀ ਮੰਗ। ਜਿਹੜੀ ਉਹਨੇ ਸੀਰੀਅਸਲੀ ਮਾਫੀ ਮੰਗੀ, ਉਹ ਅੱਜ ਸੁਪਰੀਮ ਕੋਰਟ 'ਚ ਜਾ ਕੇ ਅੜ ਗਈ। ਜੱਜ ਸਾਹਿਬਾਨ ਨੇ ਆਖਿਆ ਕਿ ਜਦੋਂ ਸਪਸ਼ਟ ਦਿਸਦਾ ਵੀਡੀਓ 'ਚ ਕਿ ਉਹਨੇ ਕੀ ਕੁਛ ਆਖਿਆ, ਤੇ ਸਿੱਧੀ ਮੁਆਫੀ ਮੰਗਣ ਦੇ ਬਾਅਦ ਇਹ ਕਹਿੰਦਾ ਜੇ ਮੈਂ ਆਹ ਆਖਿਆ, ਜੇ ਮੇਰੇ ਤੋਂ ਆਹ ਆਖਿਆ ਗਿਆ, ਜੇ ਜੇ ਕਰਕੇ ਜਿਵੇਂ ਉਹਨੂੰ ਯਕੀਨ ਨਹੀਂ ਕਿ ਮੈਂ ਆਖਿਆ। ਉਹਦੀ ਵੀਡੀਓ ਕਿਸੇ ਹੋਰ ਨੇ ਤਾਂ ਨਹੀਂ ਬਣਾਤੀ। ਇਹਨਾਂ ਸਾਰੀਆਂ ਗੱਲਾਂ ਤੇ ਰਾਜ ਸਰਕਾਰ ਨੂੰ ਵੀ ਸੁਪਰੀਮ ਕੋਰਟ ਨੇ ਝਿੜਕ ਮਾਰੀ ਹੈ ਤੇ ਉਹਦੇ ਤੋਂ ਬਾਅਦ ਇੱਕ ਕੰਮ ਕੀਤਾ ਕਿ ਉਹਦੀ ਜ਼ਮਾਨਤ ਮਨਜ਼ੂਰ ਕਰ ਲਈ ਹੈ। ਇਹ ਨਹੀਂ ਤਾਂ ਉਹਦੇ ਵਾਸਤੇ ਰਾਹਤ ਵਾਲੀ ਖਬਰ ਹੈ। ਤੇ ਦੂਸਰੀ ਗੱਲ ਸੁਪਰੀਮ ਕੋਰਟ ਨੇ ਕੀਤੀ ਹੈ ਕਿ ਰਾਜ ਸਰਕਾਰ ਨੂੰ ਆਖਿਆ 24 ਘੰਟਿਆਂ ਦੇ ਅੰਦਰ ਅੰਦਰ IG ਪੱਧਰ ਦੇ ਅਫਸਰ ਦੇ ਅਗਵਾਈ ਹੇਠ 3 ਅਫਸਰਾਂ ਦੀ ਕਮੇਟੀ ਬਣਾਓ, ਜਿਹੜੀ ਇਸ ਚੀਜ਼ ਦੀ ਪੜਤਾਲ ਕਰੇ ਕਿ ਜੋ ਕੁਛ ਹੋਇਆ ਇਹਦਾ ਕਹਿਣ ਦਾ ਕਾਰਨ ਕੀ ਸੀ। ਕਾਰਨ ਤੋਂ ਵੱਧ ਕੇ ਫਿਰ ਹੋ ਸਕਦਾ ਇਹਦੇ ਵਿੱਚ ਇਹ ਵੀ ਹੋਵੇ ਕਿ ਇਹਦਾ ਅਸਰ ਕੀ ਹੈ। ਸਭ ਤੋਂ ਵੱਧ ਜ਼ੋਰ ਸੁਪਰੀਮ ਕੋਰਟ ਨੇ ਦਿੱਤਾ ਕਾਨੂੰਨੀ ਮਾਮਲੇ ਤੇ ਕਿ ਜਿਹੜੀ FIR ਦਰਜ ਕੀਤੀ ਗਈ ਹੈ, ਕੇਸ ਦਰਜ ਕੀਤਾ ਗਿਆ, ਉਹ ਠੀਕ ਦਰਜ ਕੀਤਾ ਗਿਆ ਕਿ ਨਹੀਂ ਕੀਤਾ ਗਿਆ। ਇਹ ਗੱਲ ਇਸ ਕਰਕੇ ਕਹਿਣੀ ਪਈ ਹੈ ਕਿ ਹਾਈ ਕੋਰਟ ਜਦੋਂ ਇਹਦਾ ਕੇਸ ਪੇਸ਼ ਹੋਇਆ ਤੇ ਉੱਥੋਂ ਦੇ ਜੱਜ ਸਾਹਿਬਾਨ ਨੇ ਸਿੱਧੀ ਬੋਲੀ 'ਚ ਆਖਿਆ ਕਿ ਤੁਸੀਂ ਆਹ FIR ਦਰਜ ਕੀਤੀ ਹੈ, ਤੁਸੀਂ ਤਾਂ ਸਾਰਾ ਕੇਸ ਇਸ ਤਰ੍ਹਾਂ ਬਣਾਇਆ ਕਿ ਉਹ ਬੰਦਾ ਜਾਂਦੇ ਸਾਰ ਹੇਠਲੀ ਅਦਾਲਤ ਵਿੱਚੋਂ ਹੀ ਛੁੱਟ ਜਾਵੇ, ਉਹਦਾ ਕੱਖ ਵੀ ਨਾ ਵਿਗੜੇ। ਤੁਸੀਂ ਤਾਂ ਕੇਸ ਹੀ ਬਹੁਤ ਰੱਦੀ ਬਣਾਇਆ।
ਹੁਣ ਸੁਪਰੀਮ ਕੋਰਟ ਦੀ ਇਸ ਝਿੜਕ ਤੋਂ ਬਾਅਦ, ਉਹਦੇ ਹੁਕਮ ਤੋਂ ਬਾਅਦ ਇੱਕ ਕਮੇਟੀ ਬਣੇਗੀ, ਕਮੇਟੀ ਪੜਤਾਲ ਕਰੇਗੀ। ਚੰਗੀ ਗੱਲ ਹੈ, ਪਰ ਇਸ ਪੜਤਾਲ ਦੇ ਬਾਵਜੂਦ ਬਹੁਤਾ ਕੁਝ ਨਿਕਲਣ ਦੀ ਆਸ ਨਹੀਂ ਰੱਖਣੀ ਚਾਹੀਦੀ। ਉਹਦਾ ਕਾਰਨ ਕੀ ਹੈ? ਜਿਹੜੇ ਅਫਸਰਾਂ ਨੇ ਪੜਤਾਲ ਕਰਨੀ ਉਹ ਹੈ ਕਿਹਦੇ ਆ? ਮੱਧ ਪ੍ਰਦੇਸ਼ ਸਰਕਾਰ ਦੇ ਅਫਸਰ ਨੇ, ਪੁਲਿਸ ਦੇ ਹੋਣ, ਸਿਵਲ ਦੇ ਹੋਣ, ਜਿਹੜੇ ਮਰਜ਼ੀ ਹੋਣ, ਕੱਲ੍ਹ ਨੂੰ ਨੌਕਰੀ ਕਿੱਥੇ ਕਰਨੀ? ਭਾਜਪਾ ਦੀ ਸਰਕਾਰ ਉੱਥੇ ਪੱਕੇ ਪੈਰੀਂ ਆ, ਜੋ ਕਰਨਾ ਚਾਹਵੇ ਕਰ ਸਕਦੀ ਹੈ। ਜਿਹੜਾ ਅਫਸਰ ਕਿਸੇ ਕਿਸਮ ਦੀ ਟਿੱਪਣੀ ਕੋਈ ਉਹਨਾਂ ਦੇ ਮੰਤਰੀ ਦੇ ਖਿਲਾਫ ਕਰੇਗਾ, ਸਰਕਾਰ ਦੀ ਮਰਜ਼ੀ ਦੇ ਬਗੈਰ ਚੱਲਣ ਦਾ ਯਤਨ ਕਰੇਗਾ, ਭਲਕ ਨੂੰ ਖੁੱਡੇ ਲਾਈਨ ਲਾ ਦੇਣਗੇ ਜਾਂ ਡੈਪੂਟੇਸ਼ਨ ਤੇ ਭੇਜ ਕੇ ਤੇ ਕੇਂਦਰ ਦੀਆਂ ਫੋਰਸਾਂ 'ਚ ਇਹੋ ਥਾਂ ਲਾਉਣਗੇ ਜਿੱਥੇ ਬਹੁਤ ਔਖਾ ਕੰਮ ਹੈ। ਅਸੀਂ ਰਾਜ ਸਰਕਾਰਾਂ ਨੂੰ ਇਸ ਤਰ੍ਹਾਂ ਕਰਦਿਆਂ ਵੇਖਿਆ ਹੋਇਆ। ਕਈ ਇਹੋ ਜਿਹੇ ਹੋਣਹਾਰ ਅਫਸਰ, ਸਿਰੇ ਦੇ ਇਮਾਨਦਾਰ ਅਫਸਰ ਬਾਕੀ ਰਾਜਾਂ ਵਿੱਚੋਂ ਵੀ ਤੇ ਸਾਡੇ Punjab ਰਾਜ ਵਿੱਚੋਂ ਵੀ, ਜਦੋਂ ਇਮਾਨਦਾਰੀ ਤੇ ਡਟੇ ਰਹੇ, ਸਰਕਾਰਾਂ ਦੇ ਕੰਟਰੋਲ 'ਚ ਨਹੀਂ ਆਏ, ਉਹਨਾਂ ਨੇ ਆਖਿਆ ਅਸੀਂ ਆਪਣੀ ਥਾਂ ਤੇ ਡਟੇ ਹਾਂ, ਜਾਂ ਤਾਂ ਕੁੰਵਰ ਵਿਜੇ ਪ੍ਰਤਾਪ ਸਿੰਘ ਵਾਂਗ ਅਸਤੀਫਾ ਦੇਣ ਵਾਸਤੇ ਮਜਬੂਰ ਹੋਣਾ ਪਿਆ, ਜਾਂ ਉਹਨਾਂ ਨੂੰ ਕੇਂਦਰ ਦੀ ਕਿਸੇ ਨਾ ਕਿਸੇ ਇਹੋ ਜਿਹੀ ਫੋਰਸ ਵਿੱਚ ਭੇਜ ਦਿੱਤਾ ਗਿਆ ਜਿਹੜੀ ਜੰਮੂ ਕਸ਼ਮੀਰ ਵਿੱਚ ਜਾਂਦੇ ਸਾਰ ਡਿਊਟੀ ਲੱਗ ਜਾਵੇ ਖਤਰੇ ਦੇ ਵਿੱਚ, ਜਾਂ ਨਕਸਲੀਆਂ ਨਾਲ ਲੜਨ ਵਾਸਤੇ ਭੇਜ ਦਿੱਤਾ ਜਾਵੇ ਜਿੱਥੇ ਮੌਤ ਨੱਚਦੀ ਹੈ ਤੇ ਪਤਾ ਨਹੀਂ ਕਿੱਥੇ ਜਾਂਦੀ ਗੱਡੀ ਥੱਲੇ ਬੰਬ ਫਟ ਜਾਣਾ, ਸੁਰੰਗ ਫਟ ਜਾਣੀ ਆ। ਇਹ ਕੰਮ ਵੀ ਰਾਜ ਸਰਕਾਰਾਂ ਕਈਆਂ ਥਾਵਾਂ ਤੇ ਕਰਦੀਆਂ। ਮੱਧ ਪ੍ਰਦੇਸ਼ ਦੀ ਸਰਕਾਰ ਨੇ ਕਦੇ ਕੀਤਾ ਕਿ ਨਹੀਂ ਕੀਤਾ ਮੈਨੂੰ ਨਹੀਂ ਪਤਾ, ਪਰ ਇਹ ਦਬਾਅ ਤਾਂ ਪੁਲਿਸ ਅਫਸਰਾਂ ਤੇ ਰਹਿੰਦਾ। ਵੈਸੇ ਬਿਹਤਰ ਹੁੰਦਾ ਜੇ ਸੁਪਰੀਮ ਕੋਰਟ ਇਹਦੇ ਵਾਸਤੇ SIT ਬਣਾਉਣ ਦਾ ਕੰਮ ਕਿਸੇ ਦੂਜੀ ਸਰਕਾਰ ਨੂੰ ਦੇ ਦਿੰਦੀ। ਬਹੁਤ ਸਾਰੇ ਕੇਸ ਆ ਕਤਲਾਂ ਦੇ ਵੀ, ਰੇਪ ਦੇ ਵੀ, ਹੋਰ ਮਾਮਲੇ ਵੀ, ਜਿਨ੍ਹਾਂ ਨੂੰ ਸੁਪਰੀਮ ਕੋਰਟ ਨੇ ਇਹ ਵੇਖ ਕੇ ਕਿ ਇਸ ਰਾਜ ਦੇ ਵਿੱਚ ਇਨਸਾਫ ਨਹੀਂ ਮਿਲ ਸਕਦਾ ਕਿਉਂਕਿ ਦੋਸ਼ੀ ਦੇ ਉੱਥੋਂ ਦੀ ਸਰਕਾਰ ਦੇ ਨਾਲ ਸੰਬੰਧ ਬਹੁਤ ਨੇੜਲੇ ਆ, ਉਹ ਕੇਸ ਰਾਜ ਤੋਂ ਬਾਹਰ ਭੇਜ ਦਿੱਤੇ ਜਾਂਦੇ ਆ। ਤੇ ਜਦੋਂ ਰਾਜ ਤੋਂ ਬਾਹਰ ਭੇਜੇ ਜਾਂਦੇ ਆ, ਅਸੀਂ ਵੱਡੇ ਵੱਡੇ ਪ੍ਰਭਾਵਸ਼ਾਲੀ ਦੋਸ਼ੀਆਂ ਜਿਨ੍ਹਾਂ ਦੇ ਪਿੱਛੇ ਸਰਕਾਰਾਂ ਖੜੀਆਂ ਸੀ, ਉਹਨਾਂ ਦੋਸ਼ੀਆਂ ਨੂੰ ਵੀ ਸਜ਼ਾਵਾਂ ਹੁੰਦੀਆਂ ਵੇਖੀਆਂ। ਇਹ ਬਹੁਤ ਵਾਰੀ ਹੋ ਚੁੱਕਾ। ਹੁਣ ਵੀ ਇਹ ਕੇਸ ਬਾਹਰ ਭੇਜਿਆ ਜਾ ਸਕਦਾ ਸੀ, ਪਤਾ ਨਹੀਂ ਕਿਉਂ ਭੇਜਿਆ ਨਹੀਂ ਗਿਆ। ਪਰ ਜਿਸ ਤਰ੍ਹਾਂ ਮੱਧ ਪ੍ਰਦੇਸ਼ ਦੀ ਸਰਕਾਰ ਕਰਦੀ ਪਈ ਹੈ, ਇਹ ਮੰਗ ਕੱਲ੍ਹ ਕਲੋਤਰ ਨੂੰ ਉੱਠ ਸਕਦੀ ਹੈ ਕਿ ਸੁਪਰੀਮ ਕੋਰਟ ਨੇ ਜੇ ਇਨਸਾਫ ਦਿਵਾਉਣਾ ਤੇ ਕੇਸ ਮੱਧ ਪ੍ਰਦੇਸ਼ ਤੋਂ ਬਾਹਰ ਭੇਜ ਦਿੱਤਾ ਜਾਵੇ। ਇੱਕ ਪੱਖ ਤਾਂ ਇਹ ਹੈ ਤੇ ਦੂਸਰਾ ਇਹ ਇਕੱਲਾ ਤੇ ਹੈ ਨਹੀਂ। ਇੱਧਰ ਜਿਹੜਾ ਹਰਿਆਣੇ ਦਾ ਬੋਲਿਆ, ਉੱਤਰ ਪ੍ਰਦੇਸ਼ ਦੇ ਵਿੱਚ ਅਖਿਲੇਸ਼ ਸਿੰਘ ਯਾਦਵ ਦਾ ਚਾਚਾ ਬੋਲਿਆ, ਮੱਧ ਪ੍ਰਦੇਸ਼ ਦਾ ਡਿਪਟੀ ਮੁੱਖ ਮੰਤਰੀ ਬੋਲਿਆ। ਇੱਦਾਂ ਦੇ 10-12 ਜਣੇ ਵੱਖ-ਵੱਖ ਸਟੇਸ਼ਨਾਂ ਤੋਂ ਵੱਖ-ਵੱਖ ਕਿਸਮ ਦੀਆਂ ਗੱਲਾਂ ਕਹਿੰਦੇ ਰਹੇ ਔਰ ਉਹ ਸਾਰੀਆਂ ਹੀ ਬਹੁਤ ਨੀਵੇਂ ਪੱਧਰ ਦੀਆਂ ਸਨ। ਉਹ ਜਿਹੜੀਆਂ ਸਨ ਸਾਰੀਆਂ ਹੀ ਇਤਰਾਜ਼ਯੋਗ ਸਨ। ਉਹਨਾਂ ਦੇ ਮਾਮਲੇ ਨੂੰ ਵੇਖਿਆ ਜਾਵੇ ਤੇ ਫਿਰ ਤਾਂ ਇਹ ਹੈ ਕਿ ਰਾਜਨੀਤੀ ਵਿੱਚ ਭਾਰਤ ਦੀ ਵਿੱਚ ਵਾਹਵਾ ਚੰਗੀ ਧੋਆ ਧੁਆਈ ਹੋਣ ਦੀ ਲੋੜ ਆ, ਵਾਹਵਾ ਚੰਗੀ ਛਾਣਨੀ ਫੇਰਨ ਦੀ ਲੋੜ ਆ। ਇਹਨਾਂ 'ਚ ਬੜੇ ਲੀਡਰ ਇਹੋ ਜਿਹੇ ਆ ਜਿਨ੍ਹਾਂ ਨੂੰ ਸਖਤ ਕਾਰਵਾਈ ਕਰਦਿਆਂ ਇੱਕ ਵਾਰੀ ਥੋੜ੍ਹਾ ਜਿਹਾ ਸਬਕ ਸਿਖਾਉਣਾ ਚਾਹੀਦਾ ਤਾਂ ਕਿ ਬਾਕੀ ਵੀ ਅਕਲ ਸਿੱਖਣ। ਉੱਥੋਂ ਤੱਕ ਅਜੇ ਗੱਲ ਜਾਂਦੀ ਨਹੀਂ ਜਾਂਦੀ।
ਪੰਨੂ ਸਾਹਿਬ, ਇਹ ਤਾਂ ਗੱਲ ਹੋ ਗਈ ਮੱਧ ਪ੍ਰਦੇਸ਼ ਦੀ, ਗੱਲ ਭਾਰਤ ਪਾਕਿਸਤਾਨ ਸੀਜ਼ਫਾਇਰ ਦੀ ਕਰਦੇ ਹਾਂ। ਤਰੀਕ ਮਿੱਥੀ ਗਈ ਸੀ 18, ਪਰ ਉਸ ਤੋਂ ਅੱਗੇ ਹੁਣ ਕੀ ਹੋਵੇਗਾ? ਕਿਉਂਕਿ ਬਿਆਨ ਆ ਰਹੇ ਨੇ ਕਿ ਕਿੰਨੀ ਲੰਬੀ ਹੋਣੀ ਚਾਹੀਦੀ ਹੈ ਇਹਦੇ ਬਾਰੇ ਕੁਝ ਵੀ ਕਿਹਾ ਨਹੀਂ ਜਾ ਸਕਦਾ। ਇਸ ਖਬਰ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਪਹਿਲਾਂ ਤੇ ਮੰਨਦੇ ਹੀ ਨਹੀਂ ਸੀ ਕਿ ਸਾਡਾ ਕਿਸੇ ਨੇ ਸਮਝੌਤਾ ਕਰਾਇਆ, ਹੁਣ ਵੀ ਕਿਹੜਾ ਪੂਰਾ ਪੂਰਾ ਮੰਨਦੇ ਆ।
ਜੀ।
ਸਮਝੌਤਾ ਕਰਾਉਣ ਵਾਲਾ ਵੀ ਬੜਾ ਅਜੀਬ ਹੈ। ਇੱਕ ਦਿਨ ਕਹਿੰਦਾ ਸਮਝੌਤਾ ਮੈਂ ਕਰਾਇਆ, ਦੂਜੇ ਦਿਨ ਕਹਿੰਦਾ ਮੈਂ ਕਦੋਂ ਕਹਿੰਦਾ ਕਰਾਇਆ, ਤੀਜੇ ਦਿਨ ਕਹਿੰਦਾ ਲੈ ਮੈਂ ਇਹਨਾਂ ਦੀ ਐਟਮੀ ਜੰਗ ਰੋਕਤੀ, ਮੈਨੂੰ ਕੋਈ ਕ੍ਰੈਡਿਟ, ਮੈਨੂੰ ਕੋਈ ਸਿਹਰਾ ਦੇਣ ਨੂੰ ਤਿਆਰ ਨਹੀਂ। ਲਗਾਤਾਰ ਉਹ ਵੀ ਤਾਂ ਆਪਣੇ ਬਿਆਨ ਬਦਲੀ ਜਾਂਦਾ, ਇਹ ਵੀ ਬਦਲੀ ਜਾਂਦੇ ਆ। ਫਿਰ ਇਹਨਾਂ ਦੇ ਬਿਆਨ ਇੱਥੋਂ ਤੱਕ ਵੀ ਆ ਗਏ ਕਿ ਡਾਇਰੈਕਟਰ ਜਨਰਲ ਮਿਲਟਰੀ ਆਪਰੇਸ਼ਨ ਦੋਵਾਂ ਦੇਸ਼ਾਂ ਦੇ, ਉਹਨਾਂ ਨੇ ਆਪੋ 'ਚ ਗੱਲ ਕੀਤੀ ਹੈ। ਫਿਰ ਖੰਡਨ ਆ ਗਿਆ ਕਿ ਇਹੋ ਜਿਹੀ ਗੱਲ ਹੀ ਕੋਈ ਨਹੀਂ ਹੋਈ। ਸਰਕਾਰੀ ਬੁਲਾਰਿਆਂ ਨੇ ਬਿਆਨ ਦਿੱਤੇ ਹੁੰਦੇ, ਸਰਕਾਰੀ ਬੁਲਾਰੇ ਬਾਅਦ ਚ ਆ ਕੇ ਰੱਦ ਕਰ ਦਿੰਦੇ ਆ। ਇਹ ਕੀ ਹੁੰਦਾ ਪਿਆ? ਸਾਰਾ ਕੁਝ ਹੀ ਗਲਤ ਹੈ। ਇਸੇ ਤਰ੍ਹਾਂ ਹੀ ਸੀਜ਼ ਫਾਇਰ ਯਾਨੀ ਗੋਲੀਬੰਦੀ ਦੇ ਮਾਮਲੇ ਵਿੱਚ ਵੀ ਵੱਖੋ ਵੱਖ ਗੱਲਾਂ ਜਿਹੜੀਆਂ ਨੇ ਕਹੀਆਂ ਜਾ ਰਹੀਆਂ ਨੇ। ਇੱਕ ਦਿਨ ਕਹਿੰਦੇ ਆ ਕਿ ਇਹ ਗੋਲੀਬੰਦੀ ਹੋ ਗਈ, ਬਸ ਹੋ ਗਈ। ਦੂਜੇ ਦਿਨ ਕਹਿੰਦੇ ਆ ਜੀ ਵਧਾਈ ਗਈ ਸੀ ਤੇ ਹੁਣ 18 ਤੱਕ ਵਧਾਈ, 18 ਤੋਂ ਬਾਅਦ ਸੋਚਿਆ ਜਾਣਾ, ਤੇ 18 ਤੇ ਅੱਜ ਹੋ ਗਈ, ਲੰਘ ਗਈ ਹੁਣ। ਫਿਰ 18 ਤੋਂ ਬਾਅਦ ਕੀ ਕਰਨਾ? ਇੱਕ ਧਿਰ ਕਹਿੰਦੀ ਆ ਜੀ ਦੁਬਾਰਾ ਵਧਾਉਣੀ ਆ, ਦੂਸਰੀ ਧਿਰ ਨੇ ਕਹਿ ਤਾ ਨਹੀਂ ਵਧਾਉਣੀ ਕੋਈ ਨਹੀਂ, ਬਸ ਚੱਲੀ ਜਾਂਦੀ ਆ, ਪਰ ਇਹਦੀ ਕੋਈ ਪੱਕੀ ਹੱਦ ਨਹੀਂ। ਜਦੋਂ ਕਹਿੰਦੇ ਪੱਕੀ ਹੱਦ ਨਹੀਂ ਤੇ ਇਹਦੇ 'ਚ ਫਿਰ ਦੋ ਗੱਲਾਂ ਹੁੰਦੀਆਂ। ਇੱਕ ਗੱਲ ਤਾਂ ਇਹ ਹੁੰਦੀ ਆ ਕਿ ਪੱਕੀ ਹੱਦ ਨਹੀਂ, ਹੁਣ ਨਹੀਂ, ਇਹ ਭਾਵੇਂ ਚੱਲਦੀ ਜਾਵੇ, ਚੱਲਦੀ ਜਾਵੇ, ਚੱਲਦੀ ਜਾਵੇ, ਤੇ ਇਸ ਮਹੀਨੇ ਦੀ 18 ਮਈ ਤੇ ਗਈ, ਅਗਲੇ ਸਾਲ ਦੀ 18 ਮਈ ਵੀ ਆ ਸਕਦੀ ਹੈ। ਇਸ ਸਾਲ ਦੀ 18 ਮਈ ਤੋਂ ਬਾਅਦ ਅਗਲੇ ਸਾਲ ਦੀ 18 ਮਈ ਵੀ ਆ ਸਕਦੀ। ਇਹ ਜਿਹੜੀ ਸੰਭਾਵਨਾ ਇਹ ਤੇ ਹੋ ਗਈ ਚੰਗੀ, ਪਰ ਇੱਕ ਦੂਸਰੀ ਵੀ ਹੈ ਕਿ ਭਾਰਤ ਸਰਕਾਰ ਦੇ ਬੁਲਾਰੇ ਨੇ ਕਹਿਤਾ ਕਿ ਹੱਦ ਤਾਂ ਠੀਕ ਆ, ਅਨਲਿਮਟਿਡ ਹੈ, ਪਰ ਜਿੱਥੇ ਸਾਨੂੰ ਲੋੜ ਪਈ, ਜੇ ਉਹਨਾਂ ਨੇ ਇਸ ਤਰ੍ਹਾਂ ਦੀ ਅੱਗੇ ਵਰਗੀ ਸ਼ਰਾਰਤ ਕੀਤੀ ਜਿਸ ਤਰ੍ਹਾਂ ਦੀ ਪਹਿਲਗਾਮ 'ਚ ਹੋਈ ਹੈ, ਤੇ ਹੱਦਬੰਦੀ ਫਿਰ ਪੱਕੀ ਵੀ ਕੋਈ ਨਹੀਂ ਸਮਝ ਚਾਹੀਦੀ। ਇਹਦਾ ਮਤਲਬ ਕਿ ਜਦੋਂ ਕਿਤੇ ਮਾੜੀ ਜਿਹੀ ਚਿੰਗਾੜੀ ਕਿਸੇ ਨੇ ਸੁੱਟ ਦਿੱਤੀ, ਅੱਜ ਨਹੀਂ ਕੱਲ੍ਹ ਸਹੀ, ਕੱਲ੍ਹ ਨਹੀਂ ਪਰਸੋਂ ਸਹੀ, ਉਸ ਚਿੰਗਾੜੀ ਤੋਂ ਬਾਅਦ ਕਦੇ ਵੀ ਕਿਸੇ ਕਿਸਮ ਦੀ ਕੋਈ ਹਰਕਤ ਨਿੱਕੀ ਮੋਟੀ ਜਿਹੜੀ ਆ ਉਹ ਵੱਡੇ ਪੁਆੜੇ ਦਾ ਕਾਰਨ ਬਣ ਸਕਦੀ ਹੈ। ਲੋਕਾਂ ਦੇ ਮਨ ਵਿੱਚ ਇਸ ਗੱਲ ਦਾ ਡਰ ਬਣਿਆ ਰਹੇਗਾ ਕਿ ਸੀਜ਼ਫਾਇਰ ਅਖੌਤੀ ਆ, ਸੀਜ਼ਫਾਇਰ ਵਕਤੀ ਆ, ਸੀਜ਼ਫਾਇਰ ਕੋਈ ਪੱਕਾ ਨਹੀਂ, ਕਿਸੇ ਵਕਤ ਵੀ ਇਹ ਟੁੱਟ ਸਕਦਾ।
ਜੀ ਪੰਨੂ ਸਾਹਿਬ, ਗੱਲ ਜਸੂਸਾਂ ਦੀ ਵੀ ਕਰਦੇ ਹਾਂ, ਕਿਉਂਕਿ ਆ ਕੁਛ ਕੁ ਦਿਨਾਂ ਤੋਂ ਸੋਸ਼ਲ ਮੀਡੀਆ ਤੇ ਲੋਕਾਂ ਨੇ ਜਾਣਕਾਰੀ ਭਾਰਤ ਦੀ ਪਾਕਿਸਤਾਨ 'ਚ ਸਾਂਝੀ ਕੀਤੀ ਹੈ। ਇਹ ਜਿਹੜੇ ਜਸੂਸ ਫੜੇ ਗਏ ਨੇ, ਉਹਨਾਂ ਦੀ ਗਿਣਤੀ ਵੱਧ ਰਹੀ ਹੈ, ਦੋ ਅੱਜ ਵੀ ਫੜੇ ਹੈ। ਇਹ ਮਾਮਲਾ ਕਿੱਧਰ ਨੂੰ ਜਾ ਰਿਹਾ ਜੀ? ਕਿੰਨੇ ਕੁ ਲੋਕ ਹੋਰ ਇਸ ਤਰ੍ਹਾਂ ਦੇ ਹੋਣਗੇ?
ਜਸੂਸ ਭੇਜਣ ਦਾ, ਜਸੂਸਾਂ ਦੇ ਰਾਹੀਂ ਖਬਰਾਂ ਲੈਣ ਦਾ ਕੰਮ ਜਦੋਂ ਅਜੇ ਮੁੱਢਲੇ ਰਾਜੇ ਹੁੰਦੇ ਸਨ, ਅੱਜ ਤੋਂ 2000 4000 ਸਾਲ ਪਹਿਲਾਂ, ਉਦੋਂ ਤੋਂ ਲੈ ਕੇ ਹੁੰਦਾ ਆਇਆ। ਰਮਾਇਣ ਦੇ ਵਕਤ ਵੀ ਹੁੰਦਾ ਸੀ, ਮਹਾਭਾਰਤ ਦੇ ਵੀ ਹੁੰਦਾ ਸੀ। ਇੱਕ ਦੂਸਰੇ ਦੇ ਕੈਂਪ ਵਿੱਚੋਂ ਕੋਈ ਨਾ ਕੋਈ ਬੰਦਾ ਆ ਕੇ ਸੂਹ ਦਿੰਦਾ ਸੀ ਜਾਂ ਸੂਹ ਕੱਢਣ ਵਾਸਤੇ ਆਪਣਾ ਬੰਦਾ ਭੇਜਿਆ ਜਾਂਦਾ ਸੀ। ਜੇ ਦੂਸਰੇ ਦਾ ਆ ਕੇ ਦੱਸੇ ਤੇ ਉਹਨੂੰ ਕਹਿੰਦੇ ਸੀ ਬੁੱਕਰ ਦਾ ਸੱਪ ਆ, ਘਰਦਿਆਂ ਨਾਲ ਮਾਰ ਕਰ ਗਿਆ, ਉਹਨੂੰ ਭਵਿੱਖਣ ਵੀ ਕਹਿ ਦਿੰਦੇ ਸੀ। ਪਰ ਜੇ ਆਪਣਾ ਕੋਈ ਭੇਜ ਕੇ ਮੰਗਾਇਆ ਜਾਵੇ, ਇਹੋ ਸਾਰਾ ਕੁਝ, ਇਹੋ ਸੂਚਨਾ ਮੰਗਵਾਈ ਜਾਵੇ, ਉਹਨੂੰ ਸ਼ਾਬਾਸ਼ ਦਿੱਤੀ ਜਾਂਦੀ, ਇਨਾਮ ਸਨਮਾਨ ਦਿੱਤੇ ਜਾਂਦੇ ਸੀ ਕਿ ਇਹਨੇ ਦੇਸ਼ ਦੀ ਬਹੁਤ ਵੱਡੀ ਸੇਵਾ ਕਰਤੀ ਹੈ। ਇਹ ਬਾਅਦ ਚ ਵੀ ਹੁੰਦਾ ਰਿਹਾ। ਸਾਡੇ ਭਾਰਤ ਦੇ ਜਸੂਸ ਵੀ ਕਈ ਵਾਰ ਫੜੇ ਗਏ, ਉਹਨਾਂ ਦੇ ਇੱਧਰ ਫੜੇ ਗਏ। ਫਿਰੋਜ਼ਪੁਰ ਦੇ ਵਿੱਚ ਮੋਹਨ ਲਾਲ ਭਾਸਕਰ ਹੁੰਦਾ ਸੀ, ਜਿਹਨੇ ਵਾਪਸ ਆ ਕੇ ਕਿਤਾਬ ਲਿਖੀ ਸੀ। ਉਹ ਜਿਹੜਾ ਇਹੋ ਜਿਹੀ ਕਿਤਾਬ ਲਿਖੀ ਸੀ, ਉਹ ਕਿਤਾਬ ਬਹੁਤ ਚਰਚਿਤ ਹੋਈ ਤੇ ਉਹ 'ਚ ਉਹਨੇ ਲਿਖਿਆ ਸੀ ਕਿ ਉਹ ਜਸੂਸ ਬਣਿਆ ਕਿੱਦਾਂ, ਜਜ਼ਬਾਤੀ ਹੋਣ ਕਰਕੇ, ਕਵੀ ਹੋਣ ਕਰਕੇ ਉਹਨੂੰ ਪ੍ਰੇਰਿਆ ਗਿਆ ਤੇ ਉਹ ਚਲਾ ਗਿਆ, ਉੱਥੇ ਫੜਿਆ ਗਿਆ, ਮੌਤ ਦੀ ਸਜ਼ਾ ਹੋਈ, ਉਹ ਟੁੱਟ ਗਈ, ਉਮਰ ਕੈਦ ਹੋਈ, ਉਹ ਭੁਗਤੀ।
ਜੀ।
ਪਿੱਛੋਂ ਜਿਨ੍ਹਾਂ ਨੇ ਉਹਨੂੰ ਭੇਜਿਆ ਸੀ, ਉਹਨਾਂ ਅਫਸਰਾਂ ਨੇ ਉਹਦੀ ਤਨਖਾਹ ਵੀ ਉਹਦੇ ਪਰਿਵਾਰ ਨੂੰ ਨਹੀਂ ਦਿੱਤੀ। ਉਹਦੀ ਪਤਨੀ ਬੜੀ ਇੱਜ਼ਤਦਾਰ ਢੰਗ ਨਾਲ ਲੋਕਾਂ ਦੇ ਬੱਚੇ ਟਿਊਸ਼ਨਾਂ ਪੜ੍ਹਾ ਪੜ੍ਹਾ ਕੇ ਪਰਿਵਾਰ ਪਾਲਦੀ ਰਹੀ ਤੇ ਜਦੋਂ ਵਾਪਸ ਆ ਕੇ ਉਹਨਾਂ ਅਫਸਰਾਂ ਨੂੰ ਮਿਲਿਆ ਤੇ ਉਹਨਾਂ ਨੇ ਪਛਾਣਨ ਤੋਂ ਨਾ ਕਰਤੀ। ਸੋ ਇਦਾਂ ਦਾ ਕੰਮ ਦੋਵੇਂ ਪਾਸੇ ਚੱਲਦਾ ਰਹਿੰਦਾ। ਹੁਣ ਵੀ ਇਹ ਆ ਕਿ ਉਹਨਾਂ ਨੇ ਇੱਧਰ ਬਹੁਤ ਸਾਰੇ ਯੂਟਿਊਬਰ, ਦੂਸਰੇ ਤੀਸਰੇ ਕਈ ਕਿਸਮ ਦੇ ਜਿਹੜੇ ਮੁੰਡੇ ਕੁੜੀਆਂ ਆਪਣੇ ਹੱਥਾਂ 'ਚ ਸੰਭਾਲੇ ਹੋਏ ਆ, ਉਹਨਾਂ ਦੇ ਰਾਹੀਂ ਜਸੂਸੀ ਕਰਾਉਂਦੇ ਆ, ਉਹਨਾਂ 'ਚ ਕੁਝ ਨਾ ਕੁਝ ਫੜੇ ਜਾਂਦੇ ਆ। ਹੁਣ ਇਹਦੇ 'ਚ ਉਹਨਾਂ ਨੂੰ ਤੇ ਅਸੀਂ ਕੋਈ ਦੋਸ਼ ਦੇ ਨਹੀਂ ਸਕਦੇ, ਉਹਨਾਂ ਤੇ ਕੰਮ ਕਰਾਉਣਾ। ਘਰ ਤਾਂ ਪੱਕਾ ਸਾਨੂੰ ਰੱਖਣਾ ਪਊਗਾ ਕਿ ਸਾਡੇ ਮੁੰਡੇ ਕੁੜੀਆਂ ਇਸ ਪੁੱਠੇ ਰਾਹ ਤੇ ਨਾ ਜਾਣ, ਆਪਣੇ ਦੇਸ਼ ਨਾਲ ਵਫਾਦਾਰੀ ਕਰਨ। ਉਹਦੇ ਲਈ ਬਚਪਨ ਤੋਂ ਟ੍ਰੇਨਿੰਗ ਦੇਣੀ ਪਊ, ਸਮਾਜ ਦੇ ਵਿੱਚ ਸੁਧਾਰ ਕਰਨਾ ਪਊਗਾ, ਨਹੀਂ ਤੇ ਮੁੰਡੇ ਕੁੜੀਆਂ ਜੇ ਹੋਰ ਗੁੰਮਰਾਹ ਹੋ ਸਕਦੇ।
ਗੱਲ ਕਰਦੇ ਪੰਨੂ ਸਾਹਿਬ ਰਾਜਸਥਾਨ ਦੀ ਤੇ ਹਿਮਾਚਲ ਪ੍ਰਦੇਸ਼ ਦੀ। ਪੇਪਰ ਲੀਕ ਹੋਣ ਦੇ ਮਾਮਲੇ ਲਗਾਤਾਰ ਵੱਧ ਰਹੇ ਨੇ, ਕਈ ਮੁੰਨਾ ਭਾਈ ਵੀ ਫੜੇ ਜਾ ਰਹੇ ਹੈ। ਇਹ ਹੁਣ ਮਾਮਲਾ ਕੀ ਹੈ ਜੀ? ਕਿਉਂਕਿ ਹਰਿਆਣੇ ਦੇ ਵਿੱਚ ਵੀ ਕਈ ਖਬਰਾਂ ਆਈਆਂ ਸੀ।
ਦੇਖੋ ਨਵਜੀਤ ਜੀ, ਪਹਿਲਾਂ ਖਬਰਾਂ ਆਉਂਦੀਆਂ ਸੀ ਹਰਿਆਣੇ ਤੋਂ, ਹਰਿਆਣੇ ਦੇ ਵਿੱਚ ਜਿਹੜੇ ਨੂਹ ਦੇ ਇਲਾਕੇ 'ਚ ਆ ਕੇ ਬੈਠ ਗਏ, ਉਹ ਮੁੱਢਲੇ ਤੌਰ ਤੇ ਫਰਾਡੀਏ ਸੀ, ਝਾਰਖੰਡ ਦੇ ਜਾਮਤਾਰਾ ਤੋਂ ਆਏ।
ਜੀ।
ਇੱਥੇ ਆ ਕੇ ਉਹਨਾਂ ਸਾਈਬਰ ਫਰਾਡ ਵੀ ਕੀਤੇ। ਫਿਰ ਉਹਨਾਂ ਨੇ ਇੱਕ ਪੇਪਰ ਸਾਲਵਰ ਗੈਂਗ ਬਣਾਤਾ, ਜਿਹੜਾ ਲੋਕਾਂ ਦੇ ਕੁਐਸਚਨ ਪੇਪਰ ਯਾਨੀ ਇਮਤਿਹਾਨ ਦੇ ਪਰਚੇ ਜਿਹੜੇ ਸੀ ਉਹ ਹੱਲ ਕਰਨ ਦਾ ਕੰਮ ਕਰਦਾ ਸੀ। ਉਹਦੇ ਵਾਸਤੇ ਹਰਿਆਣੇ ਦੀ ਪੁਲਿਸ ਵਾਲਿਆਂ ਦੇ ਇਮਤਿਹਾਨ ਵੀ ਬਕਾਇਦਾ ਗੈਂਗ ਬਣਾ ਕੇ, ਟੀਮਾਂ ਬਣਾ ਕੇ ਦਵਾਉਂਦੇ ਸੀ। ਹਰਿਆਣੇ 'ਚ ਫੌਜ ਦੀ ਭਰਤੀ ਦੇ ਵੀ, ਰਾਜਸਥਾਨ ਵਿੱਚ ਵੀ ਇਹ ਕਰਾਉਂਦੇ ਫੜੇ ਗਏ। ਮੁੰਬਈ ਤੱਕ ਹਵਾਈ ਜਹਾਜ਼ਾਂ ਦੀ ਸਵਾਰੀ ਕਰਕੇ ਉੱਥੇ ਫਲਾਈਟਾਂ ਲੈ ਕੇ ਵੀ ਜਾ ਕੇ ਕੰਮ ਕਰਦੇ ਫੜੇ ਗਏ ਸੀ। ਦੂਜੀ ਗੱਲ, ਇੱਥੇ ਬਹੁਤ ਸਾਰੇ ਲੋਕ ਹੈ ਜਿਨ੍ਹਾਂ ਨੇ ਫਰਾਡ ਫਿਲਮਾਂ ਤੋਂ ਵੀ ਸਿੱਖੇ। ਔਰ ਜਿਹੜੀ ਮੁੰਨਾ ਭਾਈ MBBS ਹੈ, ਉਹ ਫਿਲਮ ਆਉਣ ਤੋਂ ਪਹਿਲਾਂ ਅਸੀਂ ਇਹੋ ਜਿਹੀ MBBS ਦੇ ਦਾਖਲਿਆਂ 'ਚ ਠੱਗੀ ਕਦੇ ਬਹੁਤ ਹੀ ਨਹੀਂ ਸੀ ਸੁਣੀ। ਉਦੋਂ ਬਾਅਦ ਤੇ ਇਹ ਆਮ ਹੀ ਗੱਲ ਜੀ ਬਣ ਗਈ ਹੈ ਕਿ ਜਿਹੜਾ ਮਰਜ਼ੀ ਜਿੱਥੇ ਮਰਜ਼ੀ ਇਦਾਂ ਕਰੀ ਜਾਂਦਾ ਤੇ ਬੰਦੇ ਫੜੇ ਜਾਂਦੇ, ਫੜੇ ਜਾਣ ਤੋਂ ਬਾਅਦ ਛੁੱਟ ਵੀ ਜਾਂਦੇ, ਕੋਈ ਖਾਸ ਕਾਰਵਾਈ ਨਹੀਂ ਹੁੰਦੀ, ਅਗਲੀ ਵਾਰੀ ਫਿਰ ਫੜੇ ਜਾਂਦੇ। ਤੀਜੀ ਗੱਲ, ਹੁਣ ਛੋਟੇ-ਛੋਟੇ ਪੱਧਰ ਤੇ ਇਹ ਕੰਮ ਹੋਣ ਲੱਗ ਪਿਆ। ਅੱਜ ਹੁਣ ਰਾਜਸਥਾਨ ਤੋਂ ਖਬਰ ਆਈ ਹੈ ਕਿ ਉੱਥੇ ਇੱਕ ਬੀਬੀ ਲੈਕਚਰਰ ਸਿਲੈਕਟ ਹੋ ਗਈ ਤੇ ਬਾਅਦ ਵਿੱਚ ਪਤਾ ਲੱਗਾ ਕਿ ਸਿਲੈਕਸ਼ਨ ਵਾਸਤੇ ਜਿਹੜਾ ਟੈਸਟ ਦਿੱਤਾ, ਉਸ ਟੈਸਟ ਦਾ ਪੇਪਰ ਉਹਨੇ 25 ਲੱਖ ਰੁਪਏ ਵਿੱਚ ਖਰੀਦਿਆ ਸੀ ਤੇ ਪੂਰੀ ਤਿਆਰੀ ਕਰਕੇ ਗਈ ਸੀ ਕਿ ਮੈਂ ਰਹਿ ਨਾ ਜਾਵਾਂ। ਇਸ ਕੇਸ ਦੇ ਵਿੱਚ ਸਾਰਾ ਕੁਝ ਉਹਨੇ ਲੈਣ ਦੇਣ ਆਪਣੇ ਭਰਾ ਦੇ ਰਾਹੀਂ ਕੀਤਾ ਸੀ। ਪਹਿਲਾਂ ਭਰਾ ਫਸਿਆ, ਫਿਰ ਪੇਪਰ ਸੈੱਟ ਕਰਨ ਵਾਲੇ, ਪੇਪਰ ਲੀਕ ਕਰਨ ਵਾਲੇ, ਪੇਪਰ ਵੇਚਣ ਵਾਲੇ ਫਸ ਗਏ। ਬੀਬੀ ਫਰਾਰ ਹੋ ਗਈ। ਅਖੀਰ ਉਹਨੂੰ ਕਾਨੂੰਨ ਦੇ ਸਾਹਮਣੇ ਪੇਸ਼ ਹੋਣਾ ਪੈ ਗਿਆ ਤੇ ਜਦੋਂ ਬੀਬੀ ਪੇਸ਼ ਹੋਈ ਤੇ ਉਹਦੇ ਨਾਲ ਕਈ ਕਿਸਮ ਦਾ ਹੋਰ ਖਿਲਾਰਾ ਪੈ ਗਿਆ। ਅੱਜ ਹੀ ਹਿਮਾਚਲ ਪ੍ਰਦੇਸ਼ ਤੋਂ ਖਬਰ ਆਈ ਹੈ ਕਿ ਉੱਥੇ ਸਿੱਖਿਆ ਵਿਭਾਗ ਦੇ ਵਿੱਚ ਗੈਰ ਟੀਚਿੰਗ ਸਟਾਫ ਦੀਆਂ ਭਰਤੀਆਂ ਸੀ, ਉਹਦੇ 'ਚ ਮੁੰਨਾ ਭਾਈ ਫੜੇ ਗਏ। ਕਿਸੇ ਦੇ ਕੋਲੋਂ ਬਲੂਟੁੱਥ, ਕਿਸੇ ਦੇ ਕੋਲੋਂ ਕੁਛ, ਇਹੋ ਜਿਹੀਆਂ ਬਹੁਤ ਸਾਰੀਆਂ ਚੀਜ਼ਾਂ ਫੜੀਆਂ ਗਈਆਂ ਔਰ 40 ਦੇ ਕਰੀਬ ਇੱਕੋ ਦਿਨ ਫੜੇ ਗਏ ਵੱਖ-ਵੱਖ ਸੈਂਟਰਾਂ ਦੇ ਵਿੱਚੋਂ, ਜਿਹੜੇ ਤਿਆਰੀ ਕਰਕੇ ਗਏ ਸੀ ਤੇ ਅੰਦਰ ਜਾ ਕੇ ਉਹਨਾਂ ਪੂਰੀ ਤਿਆਰੀ ਦੇ ਨਾਲ ਨਕਲ ਮਾਰ ਕੇ ਠੱਗੀ ਠੋਰੀ ਨਾਲ ਉਹ ਟੈਸਟ ਪਾਸ ਕਰਨੇ ਸਨ। ਪਾਸ ਕਰਨ ਤੋਂ ਪਹਿਲਾਂ ਕਿਤੇ ਗੱਲ ਨਿਕਲ ਗਈ, ਛਾਪੇ ਪੈ ਗਏ ਤੇ ਫੜੇ ਗਏ। ਜੇ ਛਾਪੇ ਨਾ ਪੈਂਦੇ ਤੇ ਫੜੇ ਨਹੀਂ ਸੀ ਜਾਣੇ। ਇਹਦੇ ਤੋਂ ਇਲਾਵਾ ਵੀ ਮੈਂ ਦੱਸ ਦਿਆਂ ਕਿ ਇਕੱਲਾ ਇਹੋ ਨਹੀਂ, ਇੱਥੇ ਬਹੁਤ ਵੱਡੇ ਪੱਧਰ ਤੇ ਹੁੰਦਾ। ਮੈਨੂੰ ਪਤਾ ਨਹੀਂ ਬਾਅਦ ਚ ਕੀ ਬਣਿਆ, ਪਰ ਕੁਝ ਸਾਲ ਪਹਿਲਾਂ ਸਾਡੀ ਇੱਕ ਹਾਈ ਕੋਰਟ ਦੇ ਨਾਲ ਸੰਬੰਧਿਤ ਸੀ, ਜੱਜ ਸਾਹਿਬਾਨ ਦੀਆਂ ਭਰਤੀਆਂ ਹੋਣੀਆਂ ਸੀ। ਹੋਇਆ ਇਹ ਕਿ ਭਰਤੀ ਦੇ ਜਿਹੜਾ ਪੇਪਰ ਹੋਣਾ ਸੀ, ਪੇਪਰ ਤੋਂ ਇੱਕ ਸ਼ਾਮ ਪਹਿਲਾਂ ਅਚਾਨਕ ਇੱਕ ਕੁੜੀ ਜਿਹਨੇ ਪੇਪਰ ਦੇਣਾ ਸੀ, ਉਹਨੂੰ ਉਹ ਸਾਰਾ ਹੀ ਪੇਪਰ ਲੀਕ ਹੋਇਆ ਚਲਾ ਗਿਆ। ਉਹਨੇ ਪੇਪਰ ਲੀਕ ਕਰਨ ਵਾਲੇ ਨੂੰ ਪੁੱਛਿਆ ਵੀ ਆ ਸਰ, ਤੁਸੀਂ ਮੈਨੂੰ ਕੀ ਭੇਜਿਆ, ਤੁਸੀਂ ਕੌਣ ਹੋ, ਮੇਰੇ ਨਾਲ ਕੋਈ ਠੱਗੀ ਹੋ ਰਹੀ ਹੈ? ਉਹ ਕਹਿੰਦਾ ਤੈਨੂੰ ਚਲਾ ਗਿਆ, ਅੱਛਾ ਨਹੀਂ ਤੂੰ ਰਹਿਣ ਦੇ, ਇਹ ਕਿਸੇ ਹੋਰ ਨੂੰ ਭੇਜਣਾ ਸੀ। ਉਹਨੇ ਨਾਲ ਗੱਲ ਨਿਕਲ ਗਈ, ਉਹਨੇ ਸ਼ਿਕਾਇਤ ਕਰਤੀ। ਪਰ ਉਦੋਂ ਤੱਕ ਉਹ ਜਿਹੜਾ ਇਮਤਿਹਾਨ ਨਾਲ, ਟੈਸਟ ਨਾਲ ਸੰਬੰਧਿਤ ਅਧਿਕਾਰੀ ਸੀ, ਉਹ ਕੁਝ ਹੋਰਾਂ ਨੂੰ ਭੇਜ ਚੁੱਕਾ ਸੀ। ਫਿਰ ਪੜਤਾਲ ਸ਼ੁਰੂ ਹੋ ਗਈ। ਪਤਾ ਲੱਗਾ ਕਿ ਉਹਨੇ ਸੌਦਾ ਕਿਤੇ ਹੋਰ ਤੇ ਭੇਜਣਾ ਸੀ, ਰਲਦਾ ਨਾ ਕਰਕੇ ਇਸ ਕੁੜੀ ਨੂੰ ਭੇਜ ਬੈਠਾ। ਫਿਰ ਪੜਤਾਲ ਚੱਲੀ, ਕਈ ਲੋਕ ਉਸ ਪੜਤਾਲ ਦੀ ਲਪੇਟ ਵਿੱਚ ਆਏ, ਫੜੇ ਗਏ। ਫੜੇ ਜਾਣ ਤੋਂ ਬਾਅਦ ਕੀ ਹੋਇਆ ਹੁਣ ਤੱਕ ਸਾਨੂੰ ਪਤਾ ਨਹੀਂ। ਪਰ ਜੇ ਇੱਥੋਂ ਤੱਕ ਵੀ ਹੁੰਦਾ ਪਿਆ, ਫੌਜ ਦੀ ਭਰਤੀ ਵਿੱਚ ਕਈ ਵਾਰ ਇਸ ਤਰ੍ਹਾਂ ਹੋ ਚੁੱਕਾ ਤੇ ਸਾਰਾ ਕੁਝ ਜੋ ਹੁੰਦਾ ਪਿਆ, ਇਹਦਾ ਮਤਲਬ ਹੈ ਕਿ ਸਾਡੇ ਠੱਗੀ ਠੋਰੀ ਵਾਲਾ ਕੰਮ ਵਾਹਵਾ ਵੱਡੇ ਪੱਧਰ ਤੇ ਹੋ ਰਿਹਾ। ਤੇ ਇਹੋ ਜਿਹੇ ਗੈਂਗ ਪਹਿਲਾਂ ਤੇ ਬਹੁਤ ਉੱਚੇ ਪੱਧਰ ਤੇ ਹੁੰਦੇ ਸੀ, ਥੋੜ੍ਹੇ ਬਹੁਤ ਲੋਕ ਮਿਲ ਮਿਲਾ ਕੇ ਕੰਮ ਕਰ ਜਾਂਦੇ ਸੀ, ਲੁਕਿਆ ਛੁਪਿਆ ਢੱਕਿਆ ਛੁਪਿਆ ਥੋੜ੍ਹਾ ਥੋੜ੍ਹਾ ਕੰਮ ਹੁੰਦਾ ਸੀ। ਹੁਣ ਇਸ ਤਰ੍ਹਾਂ ਕਿ ਇਹੋ ਜਿਹੇ ਕੰਮਾਂ ਵਾਲੇ ਗੈਂਗ ਛੋਟੇ ਛੋਟੇ ਪੱਧਰ ਤੇ, ਸਕੂਲਾਂ ਦੇ ਪੱਧਰ ਤੇ, ਕਾਲਜਾਂ ਦੇ ਪੱਧਰ ਤੇ, ਇੱਕ ਇੱਕ ਸ਼ਹਿਰ 'ਚ ਵੀ ਇਹੋ ਜਿਹੇ ਬਣ ਗਏ ਆ, ਜਿਨ੍ਹਾਂ ਦੇ ਰਾਹੀਂ ਬੜੇ ਵੱਡੇ ਪੱਧਰ ਤੇ ਹੋ ਰਿਹਾ। ਅਸੀਂ ਅੱਜ ਰਾਜਸਥਾਨ ਦੀ ਤੇ ਹਿਮਾਚਲ ਪ੍ਰਦੇਸ਼ ਦੀ ਗੱਲ ਕੀਤੀ ਹੈ, ਕੋਈ ਹੈਰਾਨੀ ਨਹੀਂ ਹੋਊ ਜੇ ਭਲਕ ਨੂੰ Punjab ਵਿੱਚ ਉਹੋ ਜਿਹੇ ਫੜੇ ਗਏ। Punjab ਵਿੱਚ ਵੀ ਇਹ ਕੰਮ ਹੁੰਦਾ, ਅੱਗੇ ਵੀ ਹੁੰਦੇ ਫੜੇ ਗਏ ਆ। ਤਾਂ ਹੀ ਮੈਂ ਕਹਿੰਦਾ ਕਿ ਬਹੁਤ ਵੱਡੇ ਪੱਧਰ ਤੇ ਆ ਤੇ ਕੌਮੀ ਪੱਧਰ ਤੇ ਕੋਈ ਇਹਦੀ ਰੋਕ ਦਾ ਪ੍ਰਬੰਧ ਕਰਨਾ ਪਏਗਾ।
ਪੰਨੂ ਸਾਹਿਬ, 2-3 ਦਿਨ ਤੋਂ Punjab ਦੇ ਕਈ ਥਾਵਾਂ ਤੇ ਟ੍ਰੈਫਿਕ ਨਿਯਮ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸੇ ਦੌਰਾਨ ਖਬਰਾਂ ਨੇ ਪੁਲਿਸ ਤੇ ਆਮ ਲੋਕਾਂ ਦੀਆਂ ਝੜਪਾਂ ਵੀ ਹੋਈਆਂ। ਇਹਦੇ ਪਿਛਲਾ ਕਾਰਨ ਕੀ ਹੈ? ਨਿਯਮ ਕਿਹੜੇ ਜਿਹੜੇ ਲਾਗੂ ਕੀਤੇ ਜਾ ਰਹੇ ਨੇ ਜੀ?
ਨਵਜੀਤ ਜੀ, ਗੱਲ ਇਹ ਹੈ ਕਿ ਜਿਹੜੀਆਂ ਝੜਪਾਂ ਹੋਈਆਂ ਤੇ ਉਹ ਤਾਂ ਛੋਟੇ-ਮੋਟੇ ਪੱਧਰ ਤੇ ਕੁਝ ਨੌਜਵਾਨਾਂ ਦੀ ਬਦਦਿਮਾਗੀ ਜਾਂ ਉਹਨਾਂ ਦੇ ਮਾਂ-ਬਾਪ ਦੇ ਕੋਲ ਜਿਹੜੀ ਦੌਲਤ ਆ, ਉਹ ਦੌਲਤ ਇਸ ਤਰ੍ਹਾਂ ਦੀਆਂ ਹਰਕਤਾਂ ਕਰਾਉਂਦੀ ਆ, ਨਹੀਂ ਤੇ ਬੰਦਾ ਕੋਈ ਕਰੇ ਨਾ। ਅਸੀਂ ਇਹ ਵੇਖਿਆ ਪਿਛਲੇ ਸਮੇਂ 'ਚ, ਜੇ ਕਿਸੇ ਥਾਂ ਤੇ ਕੋਈ ਅਗਲੇ ਪਾਸੇ ਬੰਦਾ ਫਸ ਗਿਆ ਕਾਰ 'ਚ ਤੇ ਉਹਨੂੰ ਫਸੇ ਨੂੰ ਲੈ ਗਏ। ਟ੍ਰੈਫਿਕ ਵਾਲੇ ਕਿਸੇ ਨੇ ਰੋਕਿਆ, ਟੱਕਰ ਮਾਰਤੀ, ਉਹ ਬੋਨਟ ਦੇ ਉੱਤੇ ਡਿੱਗ ਪਿਆ, ਉਹਨੂੰ ਡਿੱਗੇ ਨੂੰ 5-7 ਕਿਲੋਮੀਟਰ ਉਸ ਦਾ ਲੈ ਗਏ। ਇੱਦਾਂ ਦੀਆਂ ਹਰਕਤਾਂ ਵਿਕਸਿਤ ਦੇਸ਼ਾਂ ਵਿੱਚ ਕਿਉਂ ਨਹੀਂ ਹੁੰਦੀਆਂ? ਅਸੀਂ ਵਿਸ਼ਵ ਗੁਰੂ ਬਣਨ ਨੂੰ ਫਿਰਦੇ ਹਾਂ, ਜਿਨ੍ਹਾਂ ਦਾ ਮੁਕਾਬਲਾ ਕਰਨਾ ਉੱਥੇ ਤੇ ਇੱਦਾਂ ਦੀ ਘਟਨਾ ਕਦੇ ਨਹੀਂ ਹੁੰਦੀ। ਤੇ ਜੇ ਕੋਈ ਕਰੇ ਤੇ ਮੁੜ ਕੇ ਇੰਨਾ ਕੁ ਲੰਮਾ ਸਮਾਂ ਜੇਲ੍ਹ ਦੇ ਵਿੱਚ ਕੱਟਣਾ ਪੈਂਦਾ ਕਿ ਬਾਕੀ ਲੋਕਾਂ ਨੂੰ ਕੰਨ ਹੋ ਜਾਂਦੇ ਕਿ ਇਹੋ ਜਿਹੀ ਹਰਕਤ ਨਹੀਂ ਕਰਨੀ। ਸਾਡੇ ਕੋਲ ਕਿੱਡਾ ਤਮਾਸ਼ਾ ਆ। 2 ਦਿਨ ਪਹਿਲਾਂ ਦੀ ਗੱਲ ਹੈ, ਹੁਸ਼ਿਆਰਪੁਰ ਜ਼ਿਲ੍ਹੇ 'ਚ ਬੁੱਲੋਵਾਲ ਦੇ ਲਾਗੇ ਇੱਕ ਥਾਂ ਤੇ ਸਟੰਟਬਾਜ਼ੀ ਹੁੰਦੀ ਸੀ ਟਰੈਕਟਰਾਂ ਨਾਲ। ਪੁਲਿਸ ਵਾਲੇ ਰੋਕਣ ਵਾਸਤੇ ਗਏ, ਵੀਡੀਓ ਦੇ ਵਿੱਚ ਸਾਫ਼ ਆਵਾਜ਼ਾਂ ਆਉਂਦੀਆਂ ਨੇ ਕਿ ਸਟੰਟ ਕਰਨ ਵਾਲੇ ਮੁੰਡੇ ਨੂੰ ਦੂਸਰਾ ਉਹਦੇ ਨਾਲ ਦਾ ਕਹਿੰਦਾ ਚੜ੍ਹਾ ਦੇ ਤੂੰ, ਚੜ੍ਹਾ ਦੇ, ਕੁਛ ਨਹੀਂ ਹੁੰਦਾ। ਅੱਜ ਕੱਲ੍ਹ ਪੁਲਿਸ ਕਈਆਂ ਮਾਮਲਿਆਂ 'ਚ ਸਖਤੀ ਕਰਨ ਲੱਗ ਪਈ ਤੇ ਮੈਂ ਕਹਿੰਦਾ ਸਖਤੀ ਕਰਨ ਲੱਗੇ ਥੋੜ੍ਹੀ ਕਰਦੇ ਆ, ਜੇ ਵੱਧ ਕਰਨ। ਅਜੇ ਤੱਕ ਇਹੋ ਜਿਹੀਆਂ ਗੱਡੀਆਂ ਜਾਂਦੀਆਂ ਨੇ ਜਿਨ੍ਹਾਂ ਦੇ ਪਿੱਛੇ ਨੰਬਰ ਪਲੇਟ ਦੇ ਵਿੱਚੋਂ ਇੱਕ ਜਾਂ ਦੋ ਨੰਬਰ ਮਿਸਿੰਗ ਹੁੰਦੇ ਆ।
ਇਹ ਸਾਰਾ ਕੁਝ ਜੋ ਹੁੰਦਾ ਪਿਆ, ਇਹਨੂੰ ਕੰਟਰੋਲ ਤਾਂ ਕਰਨਾ ਪਏਗਾ ਕਿਤੇ ਨਾ ਕਿਤੇ। ਗੱਡੀਆਂ ਦੀ ਪਾਰਕਿੰਗ ਤੋਂ ਵੀ ਝਗੜਾ ਹੁੰਦਾ, ਜਿੱਥੇ ਸਰਕਾਰ ਕਹਿੰਦੀ ਇੱਥੇ ਪਾਰਕਿੰਗ ਨਹੀਂ ਕਰਨੀ, ਨੋ ਪਾਰਕਿੰਗ ਜ਼ੋਨ ਹੈ, ਉੱਥੇ ਲਾ ਕੇ ਤੁਰ ਜਾਂਦੇ ਆ। ਤੇ ਜੇ ਆਇਆਂ ਤੋਂ ਗੱਡੀ ਚੁੱਕ ਲਈ ਜਾਵੇ ਤੇ ਫਿਰ ਲੜਨ ਭਿੜਨ ਤੱਕ ਆਉਂਦੇ ਆ, ਬਹੁਤ ਦੂਰ ਤੱਕ ਗੱਲ ਜਾਂਦੀ ਆ। ਇਹਦਾ ਕਰਕੇ ਹੁਣ ਜੇ ਸਰਕਾਰ ਨੇ ਸ਼ੁਰੂ ਕੀਤਾ, ਕੱਲ੍ਹ ਇੱਥੇ ਬਨੂੜ ਦੇ ਲਾਗੇ ਤੇ ਡੇਰਾਬੱਸੀ ਲਾਗੇ ਕਹਿੰਦੇ ਆ ਪੁਲਿਸ ਨੇ ਗੱਡੀਆਂ ਰੋਕ ਰੋਕ ਕੇ ਮੀਟਰ ਲਾ ਕੇ ਚੈੱਕ ਕੀਤੇ ਤੇ ਜਿਨ੍ਹਾਂ ਜਿਨ੍ਹਾਂ ਨੇ ਥੋੜ੍ਹੀ ਬਹੁਤ ਖਾਧੀ ਪੀਤੀ ਸੀ ਉਹਨਾਂ ਦੇ ਚਲਾਨ ਕੀਤੇ। ਅੱਜ ਦੀ ਰਿਪੋਰਟ ਇਹ ਹੈ ਕਿ ਅੰਮ੍ਰਿਤਸਰ ਤੇ ਕੁਝ ਹੋਰ ਥਾਵਾਂ ਦੇ ਉੱਤੇ ਟ੍ਰੈਫਿਕ ਪੁਲਿਸ ਨੇ ਗੱਡੀਆਂ ਰੋਕ ਕੇ ਤੇ ਉਹਨਾਂ ਦੇ ਚਲਾਨ ਕੀਤੇ ਆ। ਹੋਣੇ ਚਾਹੀਦੇ ਆ। ਲੋਕੀ ਤਾਂ ਸਾਡੇ ਹਰ ਮਾਮਲੇ 'ਚ ਕਾਨੂੰਨ ਤੋੜਨ ਵਿੱਚ ਸ਼ਾਨ ਸਮਝਦੇ ਪਏ ਆ। ਤੁਸੀਂ ਕਿਸੇ ਸੜਕ ਤੇ ਚੱਲ ਜਾਓ, ਤੁਹਾਨੂੰ ਰਾਹ 'ਚ 40-50 ਇਹੋ ਜਿਹੀਆਂ ਗੱਡੀਆਂ ਮਿਲਣਗੀਆਂ, ਵੱਡੇ ਟਰੱਕ ਜਿਹੜੇ ਝੂਲਦੇ ਜਾਂਦੇ ਆ। ਉਹਨਾਂ ਨੂੰ ਸਭ ਤੋਂ ਹੇਠਲੀ ਲਾਈਨ 'ਚ ਘੱਟ ਸਪੀਡ ਵਾਲੀ ਚੱਲਣਾ ਚਾਹੀਦਾ। ਉਹ ਸਭ ਤੋਂ ਉੱਪਰਲੀ ਲਾਈਨ 'ਚ ਜਿੱਥੇ ਵੱਧ ਸਪੀਡ ਵਾਲੀਆਂ ਗੱਡੀਆਂ ਜਾਣੀਆਂ ਉੱਥੇ ਜਾਂਦੇ ਆ। ਬਾਕੀ ਸਾਰੀਆਂ ਗੱਡੀਆਂ ਉਹਨਾਂ ਦੇ ਖੱਬੇ ਪਾਸੇ ਤੋਂ ਪਾਸ ਕਰਦੀਆਂ, ਜਦ ਕਿ ਖੱਬੇ ਪਾਸੇ ਉਹਨਾਂ ਨੂੰ ਰਹਿਣਾ ਚਾਹੀਦਾ ਤੇ ਸਾਰੀਆਂ ਗੱਡੀਆਂ ਸੱਜੇ ਪਾਸਿਓਂ ਪਾਸ ਕਰਨੀਆਂ ਚਾਹੀਦੀਆਂ।
ਜੀ।
ਮੈਂ ਇੱਕ ਦਿਨ ਇਹੋ ਜਿਹਾ ਇੱਕ ਵੇਖਿਆ 3 ਵੀਲਰ, ਜਿਹਦੇ ਉੱਤੇ 3 ਵੀਲਰ ਦੀ ਉਚਾਈ ਨਾਲੋਂ ਜ਼ਿਆਦਾ ਉਚਾਈ ਤੱਕ ਫੋਮ ਦੇ ਗੱਦੇ ਟਿਕਾਏ ਆ। ਟਿਕਾ ਲਏ ਇਸ ਕਰਕੇ ਕਿ ਫੋਮ ਦੇ ਗੱਦੇ ਇਹਦਾ ਕਿੰਨਾ ਕੁ ਭਾਰ ਹੁੰਦਾ, ਇਹ ਸੋਚਿਆ ਨਹੀਂ ਕਿ ਭਾਰ ਇਹਦਾ ਵੀ ਹੁੰਦਾ। ਤੇ ਉਹਨਾਂ ਦੇ ਨਾਲ ਉਹ 3 ਵੀਲਰ ਟੇਢਾ ਹੁੰਦਾ ਗਿਆ, ਹੁੰਦਾ ਗਿਆ ਤੇ ਅੱਗੇ ਚੌਕ ਵਿੱਚ ਜਾ ਕੇ ਉਲਟ ਗਿਆ ਸਾਡੇ ਵੇਖਦਿਆਂ ਵੇਖਦਿਆਂ ਹੀ। ਖੈਰ ਉੱਥੇ ਬਥੇਰੇ ਲੋਕ ਸੀ, ਉਹਨੂੰ ਚੁੱਕਣ ਵਾਲੇ, ਸਾਨੂੰ ਰੁਕਣਾ ਇਸ ਕਰਕੇ ਨਹੀਂ ਪਿਆ ਕਿ ਜੇ ਬਹੁਤੇ ਲੋਕ ਰੁਕਣ ਤੇ ਭੀੜ ਹੁੰਦੀ ਆ, ਪਹਿਲਾਂ ਹੀ ਬਥੇਰੇ ਹੋ ਗਏ ਸੀ ਤੇ ਉੱਦਾਂ ਵੀ ਆਸੇ-ਪਾਸੇ ਫੋਮ ਲੱਗ ਗਈ, ਉਹਦਾ ਵਿਗੜਨਾ ਕੁਛ ਨਹੀਂ ਸੀ। ਪਰ ਜਦੋਂ ਲਿਖ ਕੇ ਤੁਰਦੇ ਨੇ, ਅੱਜ ਵੀ ਤੂੜੀ ਵਾਲੇ ਟਰੱਕ ਤੇ ਹੋਰ ਇੱਦਾਂ ਦਾ ਸਮਾਨ ਲੱਦ ਕੇ ਦੋਵੇਂ ਪਾਸੇ ਇਹਨਾਂ ਨਾਲ ਖਿੱਲਰ ਚੱਲਦੇ ਆ ਕਿ ਇੱਕ ਟਰੱਕ ਦੋ ਟਰੱਕਾਂ ਦੀ ਚੌੜਾਈ ਘੇਰਦਾ, ਯਾਨੀ ਸੜਕ ਦੀਆਂ ਦੋ ਲੇਨਜ਼, ਦੋ ਗਲੀਆਂ ਜਿਹਨਾਂ 'ਚ ਦੋ ਗੱਡੀਆਂ ਬਰਾਬਰ ਬਰਾਬਰ ਜਾ ਸਕਦੀਆਂ, ਇੱਕੋ ਟਰੱਕ ਲੈ ਜਾਂਦਾ। ਅੱਜ ਵੀ ਬਹੁਤ ਸਾਰੇ ਲੋਕ ਲਾਈਨ ਤੇ ਲੇਨ ਦਾ ਫਰਕ ਨਹੀਂ ਸਮਝਦੇ। ਉਹ ਸਮਝਦੇ ਆ ਕਿ ਲਾਈਨ ਦੇ ਉੱਤੇ ਚੱਲਣਾ ਪਤਾ ਨਹੀਂ ਪੀਤੀ ਖਾਧੀ ਹੁੰਦੀ ਆ ਜਾਂ ਦਿਮਾਗ ਖਰਾਬ ਹੁੰਦਾ। ਲਾਈਨ ਦੇ ਇੱਕ ਪਾਸੇ ਖੱਬਾ ਟਾਇਰ ਤੇ ਇੱਕ ਪਾਸੇ ਸੱਜਾ ਟਾਇਰ, ਉਹਦੇ ਉੱਤੇ ਉੱਤੇ ਜਾਂਦੇ ਝੂਲਦੇ ਤੁਰੇ ਜਾਂਦੇ ਆ। ਇਹਨਾਂ ਸਾਰਿਆਂ ਤੇ ਸਖਤੀ ਨਾ ਕੀਤੀ ਗਈ ਤੇ ਐਕਸੀਡੈਂਟ ਵਧਣਗੇ। ਮੈਂ ਸਮਝਦਾ ਐਕਸੀਡੈਂਟ ਜਿਹੜੇ ਆ ਲਗਾਤਾਰ ਰੋਕਣ ਵਾਸਤੇ ਇੱਕੋ ਹੀ ਤਰੀਕਾ ਰਹਿ ਗਿਆ ਕਿ ਸਖਤੀ ਕੀਤੀ ਜਾਵੇ, ਜਿੱਥੇ ਕਿਤੇ ਵੀ ਗਲਤ ਹੁੰਦਾ ਉਹਨਾਂ ਨੂੰ ਕਿਸੇ ਕਿਸਮ ਦੀ ਕੋਈ ਲਿਹਾਜ਼ ਨਾ ਕੀਤੀ ਜਾਵੇ ਤੇ ਜਿਹੜੇ ਛਡਾਉਣ ਵਾਲੇ ਆਉਂਦੇ ਆ ਉਹਨਾਂ ਨੂੰ ਵੀ ਸਮਝਾ ਦਿੱਤਾ ਜਾਵੇ। ਖਾਸ ਕਰਕੇ ਜਿਹੜੇ ਛੋਟੇ-ਛੋਟੇ ਬੱਚੇ, 8-8, 10-10 ਸਾਲ ਦੇ ਬੱਚੇ, ਮੈਂ ਸੱਚ ਕਹਿੰਦਾ 10 ਸਾਲ ਤੋਂ ਛੋਟੀ ਉਮਰ ਦੇ ਬੱਚੇ ਵੀ ਅਸੀਂ ਮੋਟਰਸਾਈਕਲ ਤੇ ਸਕੂਟਰ ਚਲਾਉਂਦੇ ਵੇਖੇ ਆ, ਜਿਹੜੇ ਮੋਟਰਸਾਈਕਲ ਜਿਹਨਾਂ ਨੂੰ ਸੰਭਾਲਿਆ ਹੀ ਨਹੀਂ ਜਾਂਦਾ, ਪਾਸੇ ਹੋਣ ਤੇ ਦੋ ਜਣੇ ਮੋਟਰਸਾਈਕਲ ਫੜ ਕੇ ਸਿੱਧਾ ਕਰਦੇ ਆ, ਉਹ ਵੀ ਚਲਾਉਂਦੇ ਵੇਖੇ ਆ। ਇਹ 'ਚ ਚਲਾਨ ਨਾ ਕੀਤੇ ਗਏ, ਔਰ ਚਲਾਨ ਉਹਨਾਂ ਬੱਚਿਆਂ ਦੇ ਨਹੀਂ, ਉਹਨਾਂ ਦੇ ਮਾਂ-ਬਾਪ ਦੇ ਨਾ ਕੀਤੇ ਗਏ ਤੇ ਕੰਮ ਰੁਕਣਾ ਨਹੀਂ।
ਪੰਨੂ ਸਾਹਿਬ ਕਹਿੰਦੇ ਆ ਬੇਗਾਨਿਆਂ ਤੋਂ ਇੰਨਾ ਡਰ ਨਹੀਂ ਜਿੰਨਾ ਆਪਣਿਆਂ ਤੋਂ ਆਪਣਿਆਂ ਨੂੰ ਹੁੰਦਾ ਹੈ। ਆ ਹਰਿਆਣੇ ਤੋਂ ਖਬਰ ਆਈ ਹੈ ਕਿ ਇੱਕ ਪੁੱਤ ਨੇ ਹੋਰ ਆਪਣੇ ਪਿਓ ਦਾ ਕਤਲ ਕਰ ਦਿੱਤਾ ਹੈ। ਕੁਝ ਦਿਨ ਪਹਿਲਾਂ ਵੀ ਖਬਰ ਆਈ ਹੈ, ਭਾਰਤ ਦੇ ਵੱਖ-ਵੱਖ ਸੂਬਿਆਂ ਤੋਂ ਅਜਿਹੀਆਂ ਖਬਰਾਂ ਆਉਂਦੀਆਂ ਨੇ। ਇਹ ਮਾਮਲਾ ਕੀ ਸੀ ਜੀ?
ਦੇਖੋ, ਮੈਂ ਤੇ ਪਿਛਲੇ 3 ਦਿਨ ਤੋਂ ਲਗਾਤਾਰ ਇਸ ਖਬਰ ਦੀ ਚਰਚਾ ਕਰ ਰਿਹਾ ਕਿ ਸਾਡੇ Punjab ਵਿੱਚ, ਹਰਿਆਣੇ 'ਚ, ਨਾਲ ਦੇ ਰਾਜਾਂ ਵਿੱਚ ਵੀ ਇਹ ਜਿਹੜੀ ਇਸ ਵੇਲੇ ਹਾਲਤ ਹੈ ਨਾ, ਅੰਮ੍ਰਿਤਾ ਪ੍ਰੀਤਮ ਨੇ ਆਖਿਆ ਸੀ, ਵਿਓ ਬਲਿਸੀ ਵਾ ਫਿਰੀ ਵਣ ਵਣ ਵਗੀ ਜਾ, ਇਹਨੇ ਹਰ ਇੱਕ ਵਾਂਸ ਦੀ ਵੰਝਲੀ ਦਿੱਤੀ ਨਾਗ ਬਣਾ। ਇੱਥੇ ਤੇ ਘਰਾਂ ਦੇ ਵਿੱਚ ਜਿਹੜੇ ਪੁੱਤ ਜੰਮਦੇ, ਜਿਨ੍ਹਾਂ ਦੇ ਲੋਹੜੀਆਂ ਮਨਾਉਣ ਲੱਗਿਆਂ ਗਾਣੇ ਬੋਲਣ ਲੱਗ ਪੈਂਦੇ, ਘਰ ਤੇਰੇ ਜੰਮ ਪਿਆ ਪੁੱਤ ਵੇ ਨਿਰੰਜਣਾ, ਚੁੱਕ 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 ਹੋਰ ਚੁੱਕ ਵੇ ਨਿਰੰਜਣਾ। ਉਹ ਪੁੱਤ ਇਸ ਵੇਲੇ ਆਪਣੇ ਬਾਪ ਜਿਹੜੇ ਉਹਨਾਂ ਵਾਸਤੇ ਮਾਰੂ ਸਾਬਤ ਹੋਣ ਲੱਗ ਪਿਆ। ਅੱਜ ਹੁਣ ਫਿਰ ਖਬਰ ਆ ਗਈ, ਰੋਜ਼ ਹੀ ਇੱਕ ਖਬਰ ਆਉਂਦੀ ਹੈ। ਅਜੇ 2 ਦਿਨ ਪਹਿਲਾਂ ਮੋਗੇ ਲਾਗੇ ਇੱਕ ਪਿੰਡ ਤੋਂ ਖਬਰ ਆਈ ਸੀ, ਅੱਜ ਹੁਣ ਹਰਿਆਣੇ ਦੇ ਆਦਮਪੁਰ ਤੋਂ ਖਬਰ ਆ ਗਈ ਹੈ। ਰਾਤ ਨੂੰ ਮਾੜੀ ਮੋਟੀ ਘਰ 'ਚ ਤੂੰ ਤੂੰ ਮੈਂ ਮੈਂ ਹੋਈ, ਮੁੰਡੇ ਨੇ ਗੁੱਸਾ ਰੱਖਿਆ ਮਨ 'ਚ, ਸਵੇਰੇ ਬਾਪ ਸੈਰ ਕਰਨ ਚਲਾ ਗਿਆ, ਇਹਨੇ ਪਿੱਛੋਂ ਲਿਆ ਕੇ ਗੱਡੀ ਮਾਰੀ, ਮਿੱਧ ਕੇ ਚੰਗੀ ਤਰ੍ਹਾਂ ਮਾਰ ਕੇ ਸੁੱਟ ਗਿਆ। ਹੁਣ ਉਹ ਫੜਿਆ ਗਿਆ, ਪਿਓ ਮਰ ਗਿਆ, ਘਰ ਤਬਾਹ ਹੋ ਗਿਆ, ਪਿਓ ਖਤਮ ਆ, ਪੁੱਤ ਜੇਲ੍ਹ ਗਿਆ। ਇੱਦਾਂ ਦੀਆਂ ਘਟਨਾਵਾਂ ਕਿੰਨਿਆਂ ਥਾਵਾਂ ਤੇ ਹੋ ਰਹੀਆਂ। ਤੇ ਮੇਰੀ ਫਿਰ ਇਹ ਪੱਕੀ ਰਾਏ ਆ ਕਿ ਸਾਰੀਆਂ ਘਟਨਾਵਾਂ ਕਾਨੂੰਨੀ ਡੰਡੇ ਨਾਲ ਨਹੀਂ ਰੋਕੀਆਂ ਜਾ ਸਕਦੀਆਂ। ਇਹਨਾਂ ਨੂੰ ਰੋਕਣ ਦਾ ਇੱਕੋ ਤਰੀਕਾ ਕਿ ਸਮਾਜ ਸੇਵੀ ਸੰਸਥਾਵਾਂ, ਸਿਆਸੀ ਮਹਾਰਥੀ, ਸਕੂਲਾਂ, ਕਾਲਜਾਂ ਤੇ ਹੋਰ ਸੰਸਥਾਵਾਂ ਵਾਲੇ ਉਹ ਸਾਰੇ ਰਲ ਕੇ ਇਸ ਮਾਮਲੇ 'ਚ ਇੱਕ ਮੁਹਿੰਮ ਚਲਾਉਣ। ਇਸ ਵੇਲੇ Punjab 'ਚ ਯੁੱਧ ਨਸ਼ਿਆਂ ਵਿਰੁੱਧ ਦੀ ਇੱਕ ਮੁਹਿੰਮ Punjab ਸਰਕਾਰ ਚਲਾ ਰਹੀ ਹੈ। ਉਹਦਾ ਘੱਟ ਅਸਰ ਹੁੰਦਾ, ਵੱਧ ਅਸਰ ਹੁੰਦਾ, ਲੋਕ ਵੱਧ ਮੇਰੇ ਨਾਲੋਂ ਵੱਧ ਜਾਣਦੇ ਆ, ਕੋਈ ਨਾ ਕੋਈ ਤਾਂ ਹੋ ਰਿਹਾ। ਉਹਦੇ ਨਾਲ ਜੋੜ ਕੇ ਇਹ ਵੀ ਘਟਨਾਵਾਂ ਜਿਹੜੀਆਂ ਨੇ, ਇਹਨਾਂ ਬਾਰੇ ਕਿ ਸਮਾਜ ਦੇ ਵਿੱਚ ਕੀ ਕੁਝ ਕਰਨਾ। ਇਕੱਲੇ ਪੁੱਤ ਨਹੀਂ, ਪਿਛਲੇ 8 ਦਿਨਾਂ 'ਚ 6-7 ਖਬਰਾਂ ਇਹੋ ਜਿਹੀਆਂ ਆ ਗਈਆਂ ਜਿੱਥੇ ਧੀਆਂ ਨੇ ਮਾਂ ਜਾਂ ਬਾਪ ਦੇ ਵਿੱਚ ਦੋਵਾਂ ਚੋਂ ਇੱਕ ਨੂੰ ਮਾਰ ਦਿੱਤਾ। ਇਹ ਜਿਹੜੀਆਂ ਹਾਲਤਾਂ ਨੇ, ਇਹਨਾਂ ਰੋਕਣ ਵਾਸਤੇ ਸਮੁੱਚੇ ਸਮਾਜ ਨੂੰ ਚਿੰਤਾ ਕਰਨੀ ਪਊਗੀ।
ਬਿਲਕੁਲ ਪੰਨੂ ਸਾਹਿਬ, ਇੱਧਰ ਧਿਆਨ ਦੇਣ ਦੀ ਜ਼ਰੂਰਤ ਹੈ। ਤੁਸੀਂ ਸਮਾਂ ਕੱਢਿਆ, ਖਬਰਾਂ ਤੇ ਗੱਲਬਾਤ ਕੀਤੀ, ਤੁਹਾਡਾ ਬਹੁਤ ਧੰਨਵਾਦ ਜੀ।
ਜੀ ਬਹੁਤ ਮਿਹਰਬਾਨੀ ਜੀ, ਸ਼ੁਕਰੀਆ।
ਅੱਜ ਦੇ ਇਸ ਪ੍ਰੋਗਰਾਮ ਨੂੰ ਇੱਥੇ ਸਮਾਪਤ ਕਰਦੇ ਹਾਂ। ਮੈਨੂੰ ਨਵਜੀਤ ਨੂੰ ਦਿਓ ਆਗਿਆ। ਦੇਖਦੇ ਰਹੋ prime asia TV, ਤੁਹਾਡਾ ਆਪਣਾ, ਤੁਹਾਡੇ ਲਈ।